ਰੇਗਿਸਤਾਨ ਹੀ ਰੇਗਿਸਤਾਨ ਦੋਸਤੋ। ਸਾਹਮਣੇ ਟਿੱਬੇ ਆ, ਇਹ ਟਿੱਬਿਆਂ ਤੋਂ ਪਾਰ ਅਸੀਂ ਜਾਣਾ ਆ। ਕੀ ਕੰਮ ਕਰਦੇ ਹੋ?
मैं खेती करता हूँ।
किस चीज़ की?
नरमे की। नरमो।
नरमा, कपाह।
हाँ।
ਰੂ की खेती करते हो?
हाँ।
कितना हो जाता है? ਜੀ ਭਾਜੀ, ਹੁਣ ਸਬਜ਼ੀ ਦੀ ਖੇਤੀ ਕਰਦੇ ਹੋ, ਇਹ ਸਬਜ਼ੀ ਫਿਰ ਕਿੱਥੇ ਕਿੱਥੇ ਜਾਂਦੀ ਆ?
ਸਰ, ਹੁਸ਼ਿਆਰਪੁਰ, ਜਲੰਧਰ।
ਆ ਚੁੱਲ੍ਹਿਆਂ ਦਾ ਡਿਜ਼ਾਈਨ ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਕਿੰਨਾ ਸੋਹਣਾ ਡਿਜ਼ਾਈਨ ਵਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਆਏ ਆ ਇੱਕ ਨਵੀਂ ਸਿਟੀ ਦੇ ਵਿੱਚ, ਇੱਕ ਨਵੀਂ ਸਟੇਟ ਦੇ ਵਿੱਚ। ਅਸੀਂ ਖੜ੍ਹੇ ਆ ਰਾਜਿਸਥਾਨ ਦੇ ਵਿੱਚ। ਰਾਜਿਸਥਾਨ ਉਹ ਇਲਾਕਾ ਲੋਕਾਂ ਨੂੰ ਜ਼ਿਆਦਾਤਰ ਜੈਪੁਰ, ਉਦੈਪੁਰ ਤੇ ਮਾਊਂਟ ਆਬੂ ਵਗੈਰਾ ਦਾ ਪਤਾ ਆ, ਉਹੀ ਇਲਾਕਿਆਂ 'ਚ ਲੋਕੀ ਜ਼ਿਆਦਾ ਘੁੰਮੇ ਆ। ਅਸੀਂ ਖੜ੍ਹੇ ਆ ਜੀ ਅਜਿਹੇ ਪਿੰਡ ਦੇ ਵਿੱਚ ਜਿਹੜਾ ਪੂਰਾ ਰੇਗਿਸਤਾਨ ਵਾ। ਇਹ ਟਿੱਬੇ ਆ, ਰੇਤਾ ਦੇ ਟਿੱਬੇ ਆ, ਪਹਾੜ ਕਹਿ ਲਓ ਰੇਤਾ ਦੇ। ਜਦੋਂ ਹਨੇਰੀ ਆਉਂਦੀ ਏ, ਘਰਾਂ 'ਚ ਵੜਦੇ ਆ, ਉੱਡਦੀ ਆ ਮਿੱਟੀ। ਤੁਸੀਂ ਦੇਖਿਆ ਉਹ ਵੀਡੀਓ ਦੇ ਵਿੱਚ ਵੀ ਕਿ ਬਹੁਤ ਰੇਤਾ ਉੱਡਦੀ ਆ। ਮੇਨ ਗੱਲ ਕੀ ਆ, ਇੱਥੇ ਪਰਿਵਾਰ ਰਹਿੰਦੇ ਆ ਟਿੱਬਿਆਂ ਦੇ ਵਿੱਚ, ਆਪਣਾ ਜੀਵਨ ਬਤੀਤ ਕਰਦੇ ਆ। ਇਹ ਵੀਡੀਓ ਕਿਸੇ ਨੇ ਨਹੀਂ ਦਿਖਾਈ, ਅਸੀਂ ਫਸਟ ਟਾਈਮ ਲੈ ਕੇ ਆ ਰਹੇ ਆ। ਕੋਈ ਪੰਜਾਬੀ ਬਲੌਗਰ ਜਿਹੜਾ ਇਸ ਰਾਜਿਸਥਾਨ ਦੇ ਵਿੱਚ ਪੁੱਜਿਆ ਆ, ਉਹ ਇਹੋ ਜਿਹੇ ਇਲਾਕੇ ਦਿਖਾਉਣ ਦੀ ਕੋਸ਼ਿਸ਼ ਆਪਾਂ ਕਰਾਂਗੇ ਜਿਹੜੇ ਲੋਕਾਂ ਨੂੰ ਪਤਾ ਨਹੀਂ ਹੈਗੇ, ਉਹ ਇਲਾਕੇ ਦਿਖਾਵਾਂਗੇ। ਮੇਨ ਗੱਲ, ਰਹਿੰਦੇ ਰੇਗਿਸਤਾਨ ਦੇ ਵਿੱਚ ਆ, ਪਰ ਹੈਰਾਨੀ ਵਾਲੀ ਗੱਲ ਆ, ਕੁਦਰਤ ਦੇ ਬਲਿਹਾਰੇ ਜਾਂਦੇ ਆ। 60 ਫੁੱਟ ਤੇ ਪਾਣੀ ਆ ਜੀ, ਸਿਰਫ 60 ਫੁੱਟ ਤੇ ਪਾਣੀ। ਉਹ ਘਰਾਂ ਨੂੰ ਪਾਣੀ 60 ਫੁੱਟ ਤੇ ਲੱਗਦਾ ਆ। ਆਪਣਾ ਜ਼ਿਮੀਂਦਾਰਾ ਵੀ ਕਰਦੇ ਆ ਰੇਗਿਸਤਾਨ ਦੇ ਵਿੱਚ। ਇਹ ਲੰਘ ਕੇ ਜਾਵਾਂਗੇ, ਟਿੱਬੇ ਆ ਜਿਹੜੇ ਰੇਤਾ ਦੇ, ਇਹ ਸਾਰੇ ਲੰਘ ਕੇ ਪਰਲੇ ਸਾਈਡ ਜਿਹੜੇ ਘਰ ਵਾ, ਛੋਟੀ ਜਿਹੀ ਪਹਾੜੀ, ਉਹ ਤੋਂ ਪਰਲੇ ਪਾਸੇ ਘਰ ਵਾ। ਜਾਵਾਂਗੇ, ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ। ਮਿਲਦੇ ਆ ਜੀ, ਵੀਡੀਓ ਨਾਲ ਬਣੇ ਰਹੋ। ਬਹੁਤ ਮਿਹਨਤ ਕਰ ਰਹੇ ਆ। ਅਗਰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਮਿਲਦੇ ਆ ਅੱਗੇ ਘਰਾਂ ਦੇ ਵਿੱਚ ਜਾ ਕੇ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਜੋ ਜੀ, ਚੱਲਦੇ ਹਾਂ। ਰੇਗਿਸਤਾਨ ਹੀ ਰੇਗਿਸਤਾਨ ਦੋਸਤੋ, ਚਾਰੇ ਪਾਸੇ ਤੁਸੀਂ ਦੇਖ ਲਓ, ਰੇਗਿਸਤਾਨ ਹੀ ਰੇਗਿਸਤਾਨ ਆ। ਕਿੱਦਾਂ ਪੈਰ ਦੱਬ ਰਹੇ ਆ ਮਿੱਟੀ ਦੇ ਵਿੱਚ, ਪੂਰਾ ਬੂਟ ਵਿੱਚ ਜਾ ਰਿਹਾ ਧਰਤੀ 'ਚ। ਰੇਗਿਸਤਾਨ ਆ, ਚਾਰੇ ਪਾਸੇ ਮਿੱਟੀ ਮਿੱਟੀ ਆ, ਰੇਤਾ। ਸਾਹਮਣੇ ਟਿੱਬੇ ਆ, ਇਹ ਟਿੱਬਿਆਂ ਤੋਂ ਪਾਰ ਅਸੀਂ ਜਾਣਾ ਆ, ਗੱਲਬਾਤ ਕਰਨੀ ਆ। ਉੱਥੇ ਸਾਨੂੰ ਪਤਾ ਲੱਗਾ ਸੀ ਪਰਿਵਾਰ ਰਹਿੰਦੇ ਆ, ਅੱਠ ਤੋਂ ਨੌ ਪਰਿਵਾਰ ਰਹਿੰਦੇ ਆ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਉਹ ਸਾਹਮਣੇ ਘਰ ਵਾ ਦੋਸਤੋ, ਤੁਸੀਂ ਦੇਖ ਲਓ, ਕੁੱਲੀਆਂ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਆ, ਕਿੱਦਾਂ ਜੀਵਨ ਬਤੀਤ ਕਰਦੇ ਆ। ਉਹ ਸਾਹਮਣੇ ਘਰ ਵਾ, ਇੰਨੀ ਦੂਰ ਜਾਣਾ ਹੈ ਜੀ ਆਪਾਂ।
ਬਹੁਤ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਸਟਰਗਲ ਵਾਲੀ ਆ, ਬਹੁਤ ਔਖਾ ਆ ਰਹਿਣਾ ਇੱਥੇ। ਚੱਲਦੇ ਹਾਂ ਅੱਗੇ, ਗੱਲਬਾਤ ਕਰਾਂਗੇ ਜਾ ਕੇ, ਤੁਹਾਨੂੰ ਮਿਲਦੇ ਹਾਂ ਘਰਾਂ ਦੇ ਵਿੱਚ ਜਾ ਕੇ। ਬਣੇ ਰਹੋ ਵੀਡੀਓ ਨਾਲ। ਦੋਸਤੋ, ਟਿੱਬਿਆਂ ਦੇ ਵਿੱਚ ਆ ਗਏ ਆ, ਟਿੱਬਿਆਂ ਦੇ ਘਰਾਂ ਦੇ ਵਿੱਚ ਆ ਗਏ ਆ। ਆਲੇ ਦੁਆਲੇ ਰੇਤਲਾ ਮੈਦਾਨ, ਟਿੱਬੇ, ਰੇਤਾ ਹੀ ਰੇਤਾ, ਚਾਰੇ ਪਾਸੇ ਟਿੱਬੇ ਟਿੱਬੇ। ਆਲੇ ਦੁਆਲੇ ਕਪਾਹ ਦੇ ਬੂਟੇ ਲੱਗੇ ਹੋਏ ਆ, ਖੇਤੀ ਹੁੰਦੀ ਆ ਕਪਾਹ ਦੀ ਇਹ ਟਿੱਬਿਆਂ ਦੇ ਵਿੱਚ। ਲੈ ਕੇ ਚੱਲਿਆ ਟਿੱਬਿਆਂ 'ਚ ਤੁਹਾਨੂੰ ਘਰ ਲੱਭੇ ਆ, ਜਿਹੜੇ ਘਰਾਂ 'ਚ ਜਾ ਕੇ ਆਪਾਂ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ। ਰਾਜਸਥਾਨ ਦੇ ਵਿੱਚ ਟਿੱਬਿਆਂ 'ਚ ਘਰ ਲੱਭਣਾ ਬਹੁਤ ਮੁਸ਼ਕਿਲ ਦਾ ਕੰਮ ਆ ਜੀ। ਇਹ ਬਹੁਤ ਸੰਘਰਸ਼ ਕੀਤਾ ਇੱਥੇ ਤੱਕ ਆਉਣ ਵਾਸਤੇ। ਟਿੱਬਿਆਂ ਦੇ ਵਿੱਚ ਲੋਕੀ ਕਿੱਦਾਂ ਰਹਿੰਦੇ ਆ, ਰੇਤਲੇ ਟਿੱਬੇ ਆ ਇੱਥੇ। ਰੇਤਾ ਜਦੋਂ ਹਨੇਰੀ ਆਉਂਦੀ ਆ, ਬਹੁਤ ਜ਼ਿਆਦਾ ਅੱਖਾਂ ਦੇ ਵਿੱਚ ਪੈਂਦੀ। ਚਲੋ ਜੀ, ਚੱਲਦੇ ਆ ਘਰਾਂ ਵੱਲ, ਦਿਖਾਉਂਦੇ ਆ, ਗੱਲਬਾਤ ਕਰਾਂਗੇ। ਕਹਿੰਦੇ ਬਹੁਤ ਹੀ ਸੋਹਣੇ ਡਿਜ਼ਾਈਨ ਕੀਤੇ ਹੋਏ ਆ, ਪੁਰਾਣਾ ਕਲਚਰ ਦਿਖਾਇਆ ਹੋਇਆ। ਚਲੋ ਜੀ, ਆ ਜਾਓ। ਆ ਤੁਸੀਂ ਦੇਖ ਲਓ, ਰੇਤਲਾ ਮੈਦਾਨ ਆ ਸਾਰਾ। ਰੇਤਾ ਦੇ ਵਿੱਚ ਤਪਸ ਕਿੰਨੀ ਹੁੰਦੀ ਆ ਕਿ ਗਰਮੀ ਦੇ ਵਿੱਚ ਬੁਰਾ ਹਾਲ ਹੋ ਜਾਂਦਾ ਆ। ਇਹ ਸਿਰਫ ਤਾਂ ਬਣਾਏ ਗਏ ਆ ਕਿ ਇੱਕ ਤੁਸੀਂ ਇਸ ਚੀਜ਼ ਨੂੰ ਠੰਡਾ ਰੱਖਣ ਵਾਸਤੇ ਆਪਣੇ ਘਰਾਂ ਨੂੰ। ਟਿੱਬਿਆਂ ਦੇ ਵਿੱਚ ਰਹਿਣਾ ਸੌਖਾ ਨਹੀਂ ਹੈਗਾ, ਰੇਤਲੇ ਮੈਦਾਨਾਂ 'ਚ ਰਹਿਣਾ ਸੌਖਾ ਨਹੀਂ ਹੈਗਾ। ਸਾਹਮਣੇ ਇਹ ਜੰਨਤ ਲੱਗਦੀ, ਇੱਕ ਤਰ੍ਹਾਂ ਦੀ ਜੰਨਤ, ਕਿ ਇੱਕ ਜੰਨਤ 'ਚ ਆ ਗਏ ਆ। ਧੁੱਪ ਜ਼ਰੂਰ ਆ, ਪਰ ਫਿਰ ਵੀ ਉਹੋ ਜਿਹੀ ਗਰਮੀ ਨਹੀਂ ਲੱਗ ਰਹੀ ਅਗਸਤ ਦੇ ਮਹੀਨੇ ਦੇ ਵਿੱਚ। ਤੁਸੀਂ ਦੇਖ ਲਓ ਕਿੰਨੇ ਸੋਹਣੇ ਆ, ਕਿੰਨੀ ਸੋਹਣੀ ਬਾੜ ਕੀਤੀ ਹੋਈ ਆ, ਮਜ਼ਬੂਤ ਵਾ ਬਿਲਕੁਲ। ਕਾਨੇ ਦੇ ਨਾਲ ਲਪਾਈ ਕੀਤੀ ਗਈ ਆ, ਵਿੱਚ ਵਿੱਚ ਮਿੱਟੀ ਨਾਲ ਕੀਤੀ ਗਈ ਆ, ਬਹੁਤ ਸੋਹਣਾ ਬਣਾਇਆ ਹੋਇਆ ਆ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਇੱਕ ਕਿੰਨਾ ਸੋਹਣਾ ਡਿਜ਼ਾਈਨ ਕਰਕੇ ਘਰ ਨੂੰ ਪ੍ਰੋਪਰ ਤੌਰ ਤੇ ਤਿਆਰ ਕੀਤਾ ਗਿਆ ਆ। ਅੰਦਰ ਜੋ ਖੂਬਸੂਰਤੀ ਹੈਗੀ ਆ, 5 ਸਟਾਰ ਦੇ ਹੋਟਲ ਨਾਲੋਂ ਘੱਟ ਨਹੀਂ ਹੈਗੀ। ਇਹ ਖੁਸ਼ੀ ਉੱਥੇ ਵੀ ਨਹੀਂ ਮਿਲਦੀ ਜੋ ਖੁਸ਼ੀ ਇੱਥੇ ਦੇਖਣ ਨੂੰ ਮਿਲਦੀ ਆ। ਕਾਨਿਆਂ ਦੀ ਛੱਤ ਵਾ, ਠੰਡਾ ਆ ਕਮਰਾ, ਕੂਲਰ ਲੱਗਾ ਹੋਇਆ ਆ, ਕੂਲਰ ਦੀ ਹਵਾ ਏਸੀ ਤੋਂ ਘੱਟ ਨਹੀਂ ਹੈਗੀ। ਸਾਹਮਣੇ ਡਿਜ਼ਾਈਨ ਵਾਸਤੇ ਸਾਰਾ ਕੁਝ ਡਿਜ਼ਾਈਨ ਆਪਣੇ ਹੱਥੀਂ ਕੀਤਾ ਗਿਆ। ਮਾਤਾ ਹੁਣੀ ਕਿ ਦੱਸਿਆ ਕਿ ਆਪਣੇ ਹੱਥੀਂ ਕੀਤਾ ਆ। ਬਾਕੀ ਭਾਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਇੱਥੇ ਦੇ ਹੀ ਹੋ ਜੀ?
ਹਾਂ।
ਇਹ ਕਿਹੜਾ ਪਿੰਡ ਪੈਂਦਾ ਟਿੱਬਿਆਂ ਦਾ ਜੀ ਇਹ?
ਆ ਕਰਮਲੀ ਢਾਣੀ ਪੈਂਦੀ ਹੈ।
ਢਾਣੀ, ਇਹ ਢਾਣੀ ਪੈਂਦੀ ਆ।
ਹਾਂ।
ਇਹ ਵਾਲੇ ਢਾਣੀ, ਢਾਣੀ ਕਹਿੰਦੇ ਲੱਭਣੀ ਬਹੁਤ ਔਖੀ ਆ ਰਾਜਸਥਾਨ 'ਚ।
ਢਾਣੀ ਬਿਆਂ ਤਾਂ ਗਾਮ ਕੇ ਅੰਦਰ ਜੀਆਂ ਢਾਣੀ ਆ ਬਣੇੜੀ ਹੈ, ਜੀਆਂ ਖੇਤ ਕੇ ਅੰਦਰ ਟਿੱਬੇ ਕੇ ਉੱਪਰ ਹੀ ਬਣੇੜੀ ਹੈ ਢਾਣੀ।
ਇਹ ਟਿੱਬੇ ਉੱਪਰ ਹੈ।
ਹਾਂ।
ਜਦੋਂ ਇੱਥੇ ਹਵਾ ਚੱਲਦੀ ਆ, ਹਨੇਰੀ ਆਉਂਦੀ ਆ, ਤੇ ਫਿਰ ਜਿਹੜੀ ਮਿੱਟੀ ਆ ਆਉਂਦੀ ਆ ਘਰਾਂ 'ਚ?
ਹਾਂ, ਆਉਂਦੀ ਹੈ।
ਕਿੰਨਾ ਕੁ ਮੁਸ਼ਕਲ ਹੁੰਦਾ ਆ ਉਦੋਂ?
ਬਹੁਤ ਮੁਸ਼ਕਿਲ।
ਹੁੰਦਾ ਹੈ।
ਮੁਸ਼ਕਲ ਹੁੰਦਾ ਆ ਕਿਉਂਕਿ ਰੇਤਲਾ ਮੈਦਾਨ ਵਾ, ਸਾਰਾ ਕੁਝ ਰੇਤਲਾ ਆ, ਟਿੱਬੇ ਆ, ਪਹਾੜੀਆਂ ਦੇ ਵਿੱਚ ਜਿੱਦਾਂ ਸਾਡੇ ਪਹਾੜੀ होती है उधर, तो ਬਹੁਤ ਮੁਸ਼ਕਿਲ होता है।
ਬਹੁਤ ਮੁਸ਼ਕਿਲ ਹੋ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਖੇਤੀ ਕਰਦਾ।
किस चीज़ की?
नरमे की, नरमो।
नरमा, कपाह?
हाँ।
रू की खेती करते हो?
हाँ।
कितना हो जाता है?
रू हो जाता 6-7 कुंटल, 8 कुंटल ही हो जाए, 9 कुंटल ही हो जाए।
ठीक है। अच्छी खेती है?
हाँ।
ठीक है, अपना काम कर।
ਇੱਕ ਗੱਲ ਮੈਨੂੰ ਹੋਰ ਦੱਸਿਓ, ਇਹ ਰੇਤਲਾ ਮੈਦਾਨ ਆ, ਇੱਥੇ ਪਾਣੀ ਦੀ ਸਮੱਸਿਆ ਕਿੰਨੀ ਕੁ ਆ?
पानी बोर की है अठे, ये नहर को पानी है कोनी, बोर को पानी है।
ਅੱਛਾ।
वे 6 घंटा लेट दे दिया है।
ਅੱਛਾ, ਠੀਕ ਆ। ਤੇ ਜਿਹੜਾ ਇੱਥੋਂ ਇਹ ਜਿਹੜੇ ਟਿੱਬੇ ਆ, ਇਹ ਕਿੰਨੇ ਕਿੰਨੇ ਫੁੱਟ ਉੱਚੇ ਆ ਜਿਹੜੇ?
ये तो लगभग खड़े ऊपर ऊपर ही है।
ਕੋਈ ਜਾਨਵਰ ਵੀ ਹੈਗੇ ਟਿੱਬਿਆਂ 'ਚ?
जानवर तो अब
ਪਹਿਲੇ ਸੀਗੇ?
पहला तो म्हारा देखने में तो कोनी, पहला जे बूढ़िया तक होता तो ध्यान कोनी।
ਹੁਣ ਨਹੀਂ ਹੈਗਾ।
हाँ, अठे तो आपा पहली बार आए हैं, क्यों अठे पहला तो अपनी जमीन थी कोनी।
ਅੱਛਾ।
पहला तो 6-7 साल हो गया, अब मैं अठे ही आया हूँ।
ਠੀਕ ਆ।
अपना गाँव है पुरानो रामपुर रंग में।
ਅੱਛਾ, ਇਹਨੂੰ ਟਿੱਬਿਆਂ ਦਾ ਪਿੰਡ ਕਹਿੰਦੇ ਆ। ਟਿੱਬਿਆਂ ਦਾ ਪਿੰਡ।
ਹਾਂ, ਟਿੱਬਿਆਂ।
ਸਾਨੂੰ ਪਤਾ ਲੱਗਾ ਸੀ ਪਿੱਛੇ, ਕਹਿੰਦੇ ਟਿੱਬਿਆਂ ਦਾ ਪਿੰਡ ਰਾਜਸਥਾਨ 'ਚ ਇਹੀ ਹੈ ਇੱਕ।
हाँ, ਰਾਜਸਥਾਨ ਦੇ यही है।
ਠੀਕ ਆ ਜੀ। ਇਸ ਤੋਂ ਅੱਗੇ ਕਿਹੜਾ ਹੋਰ ਸ਼ਹਿਰ ਕਿਹੜਾ ਪੈਂਦਾ? ਅਨੂਪਗੜ੍ਹ?
ਇਉਂ ਪਹਿਲਾਂ ਅਸੀਂ ਜੇਸਰ।
ਅੱਛਾ।
ਜੇਸਰੋਂ ਬਾਅਦ ਵਿਜੇਨਗਰ।
विजयनगर।
ਅੱਛਾ, ਵਿਜੇਨਗਰ।
ਫਿਰ ਅਨੂਪਗੜ੍ਹ ਆਸੀ।
ਠੀਕ ਆ। ਇਹ ਜਿਹੜੇ ਘਰ ਵਾ, ਤੁਸੀਂ ਹੱਥੀਂ ਤਿਆਰ ਕੀਤੇ ਆ?
अपने हाथ से किते हैं।
ਕਿੰਨਾ ਟਾਈਮ ਲੱਗ ਜਾਂਦਾ ਆ?
इसमें महीना डेढ़ महीना लग जाता है आराम से।
ਅੱਛਾ।
हाँ, खर्चा नहीं है इसमें ज़्यादा, पर ये है कि इसमें सरकना उरकना है, ये खर्चा है जो कुछ है थोड़ा बहुत। बाकी घेरा घुरा है, ये लगाते हैं, ये सारा घेरे से बना रखे हैं।
ਠੀਕ ਆ। ਕਾਨੇ ਕਿੱਥੋਂ ਲੈ ਕੇ ਆਉਂਦੇ ਹੋ?
ये आते हैं, अपने पंजाब से भी आ रहे हैं और राजस्थान से भी आ रहे हैं।
हाँ, ये मतलब ਚੀਜ਼ ਤਾਂ ਪੰਜਾਬ ਦੀ ਲੱਗੀ ਹੋਈ ਆ।
ये देसी वहीं से आ रहे हैं सब।
ਹਾਂ, ਪੰਜਾਬ ਤੋਂ ਚੀਜ਼ਾਂ ਆ ਗਏ ਨਾ ਕਾਨੇ ਪੰਜਾਬ ਦੇ ਇੱਥੇ ਰੱਖ ਕੇ ਬਜ਼ੁਰਗ ਬੈਠੇ ਹੋਏ ਆ ਸਾਹਮਣੇ।
जो कुछ है।
ਇਹ ਵੀ ਆਪਣੇ ਹੱਥੀਂ ਤਿਆਰ ਕੀਤਾ ਆ?
हाँ, ये सारा कुछ अपने हाथ से किया है।
ਅੰਦਰ ਕੀ ਚੀਜ਼ ਵਾ?
सारी अपने हाथ।
ਅੱਛਾ, ਰਸੋਈ ਆ ਅੰਦਰ। ਦੋਸਤੋ, ਅੱਛਾ, ਕਮਰਾ ਬਣਾ ਰੱਖਿਆ।
ये तो अपना कमरा बना रखे।
ਦੋਸਤੋ, ਤੁਸੀਂ ਦੇਖ ਲਓ, ਇੱਕ ਟਿੱਬਿਆਂ ਦੇ ਵਿੱਚ ਕਿੰਨੀ ਸੋਹਣੀ ਡਿਜ਼ਾਈਨ ਕੀਤੀ ਗਈ ਚੀਜ਼ ਵਾ। ਦਰਸ਼ਕੋ, ਦੇਖੋ ਤੁਸੀਂ ਵੀ, ਕੱਖਾਂ ਦੀ ਕੁੱਲੀ 'ਚ ਰਹਿ ਕੇ ਵੀ ਇਹ ਲੋਕੀ ਆਪਣੇ ਆਪ ਨੂੰ ਕਿੰਨੀ ਕੁ ਖੁਸ਼ੀ ਮੰਨਦੇ ਆ। ਕਹਿੰਦੇ ਅਸੀਂ ਕੋਠੀਆਂ ਨਾਲੋਂ ਸਾਡਾ ਘਰ ਘੱਟ ਨਹੀਂ ਹੈਗਾ। ਸਹੀ ਗੱਲ ਆ ਭਾਜੀ?
हाँ, सही है, सही है।
ਆਪਣੇ ਆਪ ਤੋਂ ਇੱਕ ਵਧੀਆ ਡਿਜ਼ਾਈਨ ਕਹਿੰਦੇ ਸਾਡੇ PPC ਜ਼ਿਆਦਾ ਚੱਲਦੀਆਂ।
सारा कुछ अपने हाथ से किया है, अपने दिमाग से किया है।
ਬਹੁਤ ਵਧੀਆ ਸੋਹਣਾ ਬਣਾਇਆ ਹੋਇਆ ਭਾਜੀ, ਦਿਲ ਖੁਸ਼ ਹੁੰਦਾ ਆ ਦੇਖ ਕੇ ਕਿ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ ਤੁਸੀਂ, ਆਲੇ ਦੁਆਲੇ ਹਰੇਕ ਭਾਂਡਾ ਟਿਕਾਇਆ ਹੋਇਆ ਆ। ਇਦਾਂ ਹੀ ਦੂਸਰੇ ਘਰ ਦੇ ਵਿੱਚ ਵੀ ਇਦਾਂ ਹੀ ਆ। ਆਜੋ ਚੱਲਦੇ ਆ ਦੋਸਤੋ।
ਆਹ ਦੇਖ ਲਓ ਦੋਸਤੋ।
ये तो रसोई है।
ਇਹ ਇਹਨਾਂ ਦੀ ਰਸੋਈ ਜ਼ਰੂਰ ਦਿਖਾਓ ਜੀ। ਟਿੱਬਿਆਂ ਦੇ ਵਿੱਚ ਰਸੋਈ ਕਿੱਦਾਂ ਦੀ ਹੁੰਦੀ ਆ, ਇਹ ਜ਼ਰੂਰੀ ਦੇਖਣ ਵਾਲੀ ਚੀਜ਼ ਵਾ। ਮੀਂਹ ਬਰਸਾਤ ਨੂੰ, ਜਦੋਂ ਬਰਸਾਤ ਇੱਥੇ ਹੁੰਦੀ ਆ, ਇੱਥੇ ਗੁਜ਼ਾਰਾ ਕਿੱਦਾਂ ਕਰਦੇ ਆ। ਦੇਖ ਲਓ, ਚੁੱਲ੍ਹੇ ਬਣਾਏ ਹੋਏ ਆ ਥੱਲੇ ਕਿ ਇਹਨਾਂ ਦੀ ਰਸੋਈ ਆ। ਇਹ ਤੇ ਮੀਂਹ ਜਦੋਂ ਆਉਂਦਾ ਚੋਂਦੀ ਤਾਂ ਨਹੀਂ ਇਹ?
नहीं, नहीं, नहीं।
ਨਹੀਂ ਚੋਂਦੀ, ਬਿਲਕੁਲ ਨਹੀਂ ਚੋਂਦੀ, ਹੈ ਨਾ?
एक बूंद भी नहीं आएगी।
ਇੱਕ ਬੂੰਦ ਵੀ ਨਹੀਂ ਆਏਗੀ। ਦੇਖ ਲਓ ਦੋਸਤੋ, ਇਹ ਇਹਨਾਂ ਦੀ ਰਸੋਈ ਆ, ਟਿੱਬਿਆਂ ਦੇ ਵਿੱਚ ਜਿਹੜਾ ਘਰ ਬਣਾਇਆ ਹੋਇਆ, ਇਹਨਾਂ ਦੀ ਰਸੋਈ ਆ। ਤੇ ਇਹਨੂੰ ਕੀ ਕਹਿੰਦੇ ਤੁਹਾਡੇ ਇੱਧਰ ਇਹ?
ये भी रसोई है, अपने बाहर बूहर बना हाँ, अपने ये बाहर बना सकते हैं।
ਇਹ ਛੋਟੀ ਰਸੋਈ ਤੁਹਾਡੀ? ਬਾਹਰ ਬਣਾ ਸਕਦੇ ਆ।
गर्मी ज़्यादा हो तो अपने बाहर बना लो।
ਠੀਕ ਆ। ਤੇ ਆਲੇ ਦੁਆਲੇ ਸਾਰਾ ਰੇਗਿਸਤਾਨ ਹੀ ਆ ਇਹ?
हाँ, राजस्थान है पूरा।
ਰੇਗਿਸਤਾਨ ਮਤਲਬ ਸਾਰੀ ਮਿੱਟੀ ਆ ਇੱਥੇ?
सारे रेतो ही रेता है।
ਰੇਤਾ, ਉਹ ਅੱਗੇ ਟਿੱਬੇ ਆ, ਟਿੱਬਿਆਂ ਦੇ ਵਿੱਚ ਘਰ ਬਣੇ ਹੋਏ ਆ। ਦੂਸਰੀ ਗੱਲ ਦੇਖੋ ਭਾਜੀ, ਕਿੰਨੀ ਸੋਹਣੀ ਡਿਜ਼ਾਈਨ ਕੀਤੀ ਹੋਈ ਤੁਸੀਂ। ਇਹ ਸਾਰੀ ਹੱਥੀਂ ਕੀਤੀ ਹੈ ਜੀ?
सब हाथ से की है अपने।
ਦੋਸਤੋ, ਦੇਖੋ ਕਿੰਨਾ ਕੱਲੀ ਕੱਲੀ ਚੀਜ਼ ਟਿਕਾਈ ਹੋਈ ਆ।
कोई लेबर नहीं।
ਇਹ ਤੁਸੀਂ ਰਾਜਸਥਾਨ ਦੇਖ ਰਹੇ ਹੋ, ਸਾਡਾ ਕੋਈ ਪੰਜਾਬ ਨਹੀਂ ਹੈਗਾ। ਰਾਜਸਥਾਨ ਦੇ ਵਿੱਚ ਖੜ੍ਹੇ ਆ, ਡਿਸਟ੍ਰਿਕਟ ਇਹਨੂੰ ਪੈਂਦਾ ਆ ਅਨੂਪਗੜ੍ਹ, ਤੇ ਅਨੂਪਗੜ੍ਹ ਦੇ ਡਿਸਟ੍ਰਿਕਟ 'ਚ ਖੜ੍ਹੇ ਆ ਅਸੀਂ। ਤੇ ਕਾਨਿਆਂ ਦੀਆਂ ਛੱਤਾਂ, ਕੁੱਲੀਆਂ ਬਣਾਈਆਂ ਹੋਈਆਂ ਆ। ਇਹ ਟਿੱਬਿਆਂ ਦਾ ਪਿੰਡ ਪੈਂਦਾ ਇਹ ਵਾਲਾ, ਤੇ ਬਹੁਤ ਹੀ ਵਧੀਆ ਸਕੂਨ ਮਿਲਦਾ ਹੈ ਪਿੰਡਾਂ 'ਚ ਆ ਕੇ। ਸਾਨੂੰ ਬਹੁਤ ਵਧੀਆ ਲੱਗਾ ਆ। ਸਿਖਰ ਦੁਪਹਿਰਾ ਜ਼ਰੂਰ ਆ, ਪਰ ਇਹ ਅੰਦਰ ਆ ਕੇ ਨਹੀਂ ਗਰਮੀ ਨਹੀਂ ਮਹਿਸੂਸ ਹੁੰਦੀ ਕਿ ਗਰਮੀ ਘੱਟ ਵਾ। ਤੇ ਜ਼ਰੂਰ ਇਹ ਚੀਜ਼ਾਂ ਦੇਖਣ ਵਾਸਤੇ, ਆਪਣੇ ਬੱਚਿਆਂ ਨੂੰ ਦਿਖਾਉਣ ਵਾਸਤੇ ਚੀਜ਼ਾਂ ਜ਼ਰੂਰ ਆਇਓ, ਤਾਂ ਜੋ ਪਤਾ ਲੱਗ ਸਕੇ ਕਿ ਇੱਦਾਂ ਦਾ ਮਾਹੌਲ ਵੀ ਸਾਡੇ ਇੰਡੀਆ ਦੇ ਵਿੱਚ, ਰਾਜਸਥਾਨ ਦੇ ਵਿੱਚ ਹੈਗਾ ਆ। ਕੱਲੀ ਕੱਲੀ ਪਲੇਟ ਟਿਕਾਈ ਹੋਈ ਆ, ਕੱਪ ਦਾ ਡਿਜ਼ਾਈਨ, ਉਹਨੂੰ ਰੱਖਣ ਵਾਸਤੇ ਸਭ ਕੁਛ A to Z ਬਿਲਕੁਲ ਸਾਫ਼ ਸੁਥਰਾ ਰੱਖਿਆ ਹੋਇਆ ਆ। ਕੋਈ ਇੱਦਾਂ ਨਹੀਂ ਹੈਗਾ ਕਿ ਕੁਛ ਗਲਤ ਹੈਗਾ। ਅੱਗੇ ਚੱਲਦੇ ਆ, ਤੁਹਾਨੂੰ ਦੂਸਰੇ ਪਾਸੇ ਦਿਖਾਉਂਦੇ ਆ। ਇੱਥੇ ਭਾਜੀ ਕਿੰਨੀਆਂ ਫੈਮਲੀਆਂ ਰਹਿੰਦੀਆਂ ਆ?
दो तीन घर है।
ਇਹ ਵੀ ਤੁਹਾਡੀ ਮੈਨੂੰ ਰਸੋਈ ਲੱਗਦੀ ਆ। ਇਹ ਵੀ ਰਸੋਈ ਆ। ਆਹ ਚੁੱਲ੍ਹਿਆਂ ਦਾ ਡਿਜ਼ਾਈਨ ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਕਿੰਨਾ ਸੋਹਣਾ ਡਿਜ਼ਾਈਨ ਵਾ ਕਿ ਥੱਲੇ ਆ ਦੋ ਚੁੱਲ੍ਹੇ ਆ, ਇੱਕ ਪਾਸੇ ਸਬਜ਼ੀ ਆ ਜੂ, ਇੱਕ ਪਾਸੇ ਤਵਾ ਆ ਜੂ, ਹੈ ਨਾ ਜੀ? ਇੱਕ ਪਾਸੇ ਰੋਟੀ ਬਣ ਜੂਗੀ, ਇੱਕ ਪਾਸੇ ਸਬਜ਼ੀ ਬਣ ਜੂਗੀ। ਕੰਮ ਸੌਖਾ ਕੀਤਾ ਹੋਇਆ ਆ। ਬਹੁਤ ਵਧੀਆ। ਫਿਰ ਭਾਜੀ ਆਲੇ ਦੁਆਲੇ ਕਪਾਹ ਦੀ ਖੇਤੀ ਹੁੰਦੀ ਆ?
हाँ, सारी कपास।
ਕਪਾਹ ਦੀ ਖੇਤੀ ਹੁੰਦੀ ਹੈ।
ज्वारा हो गई और कपास हो गई।
ਅੱਛਾ ਜੀ।
सरसों की आई सब खेती, अब आना देड़ी है, सब्जी की बीजा ही।
ਠੀਕ ਹੈ ਜੀ।
ਇਹ ਜਿਆਂ अब आगे ਜਿਆਂ ਆਸੀ ਨੀ ਸਰਦੀ ਆਵੇਗੀ, ਸਰਦੀ ਆਵੇਗੀ।
ਹਾਂਜੀ।
ਬੀ ਟਾਈਮ में सब्जी चालू करा, जियां 10वें महीना में बाद स्टार्ट करूँ।
ਅੱਛਾ, ਬਾਰਿਸ਼ ਹੁੰਦੀ ਹੈ ਫਿਰ ਇੱਥੇ?
हाँ, बारिश।
ਬਾਰਿਸ਼ ਕਿੰਨੀ ਕੁ ਹੋ ਜਾਂਦੀ ਆ?
बारिश अब कल ही कोनी हुई कम।
हल्की है।
ਹਲਕੀ ਆ ਬਾਰਿਸ਼, ਹੈ ਨਾ? ਪਰ ਭਾਜੀ ਫਿਰ ਵੀ ਹਵਾ ਠੰਡੀ ਅੱਜ।
हाँ, मौसम ठीक है।
ਹੈਂ? ਅਗਸਤ ਮਹੀਨੇ 'ਚ ਖੜ੍ਹੇ ਆ, ਮਤਲਬ ਹਵਾ ਠੰਡੀ, ਧੁੱਪ ਜ਼ਰੂਰ ਤੇਜ਼ ਆ, ਪਰ ਹਵਾ ਨਾਲ ਦੋਸਤੋ ਠੰਡੀ ਚੱਲ ਰਹੀ ਆ। ਬਹੁਤ ਸੋਹਣੇ ਇਲਾਕੇ ਦੇ ਵਿੱਚ ਖੜ੍ਹੇ ਆ, ਅਨੂਪਗੜ੍ਹ ਡਿਸਟ੍ਰਿਕਟ ਪੈਂਦਾ ਇਹ। ਭਾਜੀ ਪਿੰਡ ਕਿਹੜਾ ਆ?
ਕਰਮਲੀ ਢਾਣੀ।
ਕਰਮ ਦੀ ਢਾਣੀ।
ਮੇਰੇ ਨਾਂ ਤੇ ਪਿੰਡ ਪੈਂਦਾ ਇਹ, ਤੇ ਤੁਸੀਂ ਦੇਖ ਲਓ, ਮੇਰਾ ਨਾਮ ਵੀ ਕਰਮ ਆ ਭਾਜੀ, ਤੇ ਕਰਮ ਦੀ ਢਾਣੀ ਕਹਿੰਦੇ ਇਹਨੂੰ ਇੱਥੇ ਪਿੰਡ ਨੂੰ। ਤੇ ਰੇਗਿਸਤਾਨ ਦੇ ਵਿੱਚ ਖੜ੍ਹੇ ਆ ਇਸ ਟਾਈਮ, ਰਾਜਸਥਾਨ ਨਾਲ ਅਸੀਂ ਕਹਿ ਸਕਦੇ ਰਾਜਸਥਾਨ 'ਚ ਖੜ੍ਹੇ।
ਤਿਆਰ ਹੋਣ ਲੱਗ ਰਹੀ ਹੈ।
ਹੈਂ ਜੀ?
ਬਾਤ ਤਿਆਰ ਹੋਣ ਲੱਗ ਰਹੀ। ਬਾਤ ਤਿਆਰ ਹੋਣ ਲੱਗ ਰਹੀ।
ਅੱਛਾ, ਉਹ ਜਿਹੜਾ ਸਾਹਮਣੇ ਆ ਘਰ, ਉਹ ਤਿਆਰ ਕਰ ਰਹੇ ਹੋ? ਦਿਖਾਓਗੇ ਸਾਨੂੰ ਇੱਕ ਵਾਰ? ਦੋਸਤੋ, ਸਾਹਮਣੇ ਘਰ ਤਿਆਰ ਹੋ ਰਿਹਾ, ਕਹਿੰਦੇ ਕਿ ਸਾਡਾ ਪਰਲੇ ਪਾਸੇ ਘਰ ਤਿਆਰ ਹੋ ਰਿਹਾ, ਜਿਹ 'ਚ ਸਾਡਾ ਇੱਕ ਹੋਰ ਪਰਿਵਾਰ ਰਹੂਗਾ। ਤੁਹਾਨੂੰ ਉੱਧਰ ਲੈ ਕੇ ਚੱਲਦੇ ਆਂ। ਆਜੋ ਦੋਸਤੋ, ਚੱਲਦੇ ਆਂ ਅੱਗੇ ਦੂਜੇ ਪਰਿਵਾਰ ਵੱਲ। ਇਹ ਜਿਹੜਾ ਪਾਣੀ ਕਿੰਨੇ ਕੁ ਫੁੱਟ ਤੇ ਆ?
हाँ, 101 फुट है, 100 फुट पर।
ਇਹ 100 ਫੁੱਟ ਤੇ ਪਾਣੀ ਆ?
हाँ।
ਭਾਜੀ, ਨਾਲੇ ਤਾਂ ਕਹਿੰਦੇ ਰਾਜਸਥਾਨ 'ਚ ਪਾਣੀ ਬਹੁਤ ਨੀਵਾਂ ਆ।
क्या हो गया, अब तो दिनों दिन आ जाए घट, जियां अब नाली आई है नी।
ਅੱਛਾ।
बाद ऊपर आ जाए, फिर घट हो जाए।
ਠੀਕ ਆ। 60 ਫੁੱਟ ਤੇ ਆ ਜਾਂਦਾ ਨਾ। ਇਹ ਰਾਜਸਥਾਨ ਦੇ ਵਿੱਚ 60 ਫੁੱਟ ਤੇ ਪਾਣੀ ਵੀ ਹੈਗਾ ਆ। ਇਹ ਦੋਸਤੋ, ਅਫਵਾਹਾਂ ਬਹੁਤ ਥਾਂ ਤੇ ਆ ਕਿ ਰਾਜਸਥਾਨ 'ਚ ਪਾਣੀ ਨਹੀਂ ਹੈਗਾ, ਪਰ ਤੁਸੀਂ ਤੁਹਾਡੇ ਸਾਹਮਣੇ ਪ੍ਰੂਫ ਆ, ਸਾਹਮਣੇ ਦੇਖ ਲਓ, ਟਿਊਬਵੈੱਲ ਲੱਗਾ, 100 ਫੁੱਟ ਤੇ ਟਿਊਬਵੈੱਲ ਵਾ, ਘੱਟੋ ਘੱਟ ਪੈਪ 4 ਤੋਂ 5 ਇੰਚੀ ਦੀ ਮੋਟੀ ਆ। ਤੇ ਕਹਿਣ ਨੂੰ ਕਹਿੰਦੇ ਆ ਕਿ ਰਾਜਸਥਾਨ 'ਚ ਪਾਣੀ ਨਹੀਂ ਹੈਗਾ। ਇਹ ਭਾਜੀ, ਸਾਡੇ ਤਾਂ ਇਹੀ ਗੱਲ ਕਹਿੰਦੇ ਕਿ ਰਾਜਸਥਾਨ 'ਚ ਪਾਣੀ ਨਹੀਂ ਹੈਗਾ। ਪਾਣੀ ਹੈਗਾ ਹਨਾ? ਉਹ ਕੁਛ ਕੁ ਇਲਾਕੇ ਹੋਣਗੇ ਜਿੱਥੇ ਪਾਣੀ ਨਹੀਂ ਹੈਗਾ।
पानी अपने इधर है, पानी बहुत है, पानी खारे खा रहे हैं।
पानी
ਅੱਛਾ ਜੀ।
हाँ, खारी पानी है ना, इस करके मार खा जाता है।
ਖਾਰਾ ਪਾਣੀ ਹੈ ਨਾ।
हाँ, ये नुकसान कर जाता है।
ਠੀਕ ਆ।
बाकी नहर का लगाते हैं, वो ठीक है, अपने कामयाब।
ਭਾਜੀ, ਇਹ 60 ਫੁੱਟ ਤੇ ਪਾਣੀ ਵੀ ਆ ਜਾਂਦਾ ਏ?
हाँ, 60 फुट पे पानी आ गया।
ਦੋਸਤੋ, ਰੇਗਿਸਤਾਨ ਦੇ ਵਿੱਚ ਆ ਤੇ ਇਦਾਂ ਇੱਥੇ ਲੰਘਣਾ ਪੈਂਦਾ ਆ। ਇਹ ਬਾੜ ਫਿਰ ਕਾਹਤੇ ਲਾਈ ਵੀ ਆ? ਅੱਛਾ, ਪਸ਼ੂਆਂ ਖਾਤਰ ਆ। ਦੋਸਤੋ, ਦੇਖ ਲਓ, ਰੇਗਿਸਤਾਨ ਦੇ ਵਿੱਚ ਆ, ਮਿੱਟੀ ਦੇ ਵਿੱਚ ਆ, ਇੱਕ ਹੋਰ ਇਹਨਾਂ ਦਾ ਘਰ ਤਿਆਰ ਹੋ ਰਿਹਾ। ਇਹ ਕਿੰਨਾ ਕੁ ਖਰਚਾ ਆ ਜਾਂਦਾ ਘਰ ਇਹ ਬਣਾਉਣ ਤੇ?
खर्चो तो लगभग आ ही जाए भी, पाइपां तो ज़्यादा ही आवा, कम कम बैठ जाए।
ਅੱਛਾ।
25-30 हजार के, 30 एक एड़ गेड़ में बैठ ही जाए।
30,000 ਦੇ ਵਿੱਚ ਤੁਸੀਂ ਇਹ ਘਰ ਬਣਾਉਂਦੇ ਆ ਨਾ, ਫਿਰ ਇਹ ਕਿੰਨਾ ਟਾਈਮ ਚੱਲਦਾ ਹੈ ਇਦਾਂ?
ਇਹ ਜਿयां अब ਸਾਲ ਬਾਣੀ।
ਆ ਦੇਖੋ, ਥੱਲੇ ਪੈਰ ਕਿੱਦਾਂ ਖੁੱਭਦੇ ਪਏ ਆ।
ਸਾਲ ਬਾਣੀ ਹੋ तो साल खातर ਤਿਆਰ ਕਰਾਇਆ, ਜਿयां 2 ਸਾਲ ਰਹਿਣ ਹੋ तो वे ਮਕਾਨ 2 ਸਾਲ ਦਿਖ ਜੇ।
ਅੱਛਾ, ਇਹ ਕਾਫੀ ਵੱਡਾ ਬਣਾ ਰਹੇ ਤੁਸੀਂ, ਹਨਾ?
ਹਾਂ।
ਬੱਚੇ ਖੁਸ਼ ਹੋ ਰਹੇ ਆ ਕਿ ਸਾਡੀ ਵੀਡੀਓ ਬਣ ਰਹੀ ਆ।
ਹਾਂ।
ਦੋਸਤੋ, ਆ ਇਹਨਾਂ ਦਾ ਬਾਥਰੂਮ ਆ, ਟਿੱਬਿਆਂ ਦਾ ਬਾਥਰੂਮ, ਟਿੱਬਿਆਂ 'ਚ ਘਰਾਂ 'ਚ ਜਿਹੜੇ ਘਰ ਬਣੇ ਉਹਨਾਂ ਦਾ ਬਾਥਰੂਮ। ਇਹ ਅਸੀਂ ਕਹਿੰਦੇ ਆ ਜੰਗਲਾਂ 'ਚ ਕੁੱਲੀ 'ਚ ਬਣਾ ਕੇ ਲੋਕੀ ਰਹਿੰਦੇ ਆ। ਦੇਖ ਲਓ, ਇਹ ਰੇਗਿਸਤਾਨ ਦੇ ਵਿੱਚ, ਰਾਜਸਥਾਨ ਦੇ ਵਿੱਚ ਮਿੱਟੀ ਜਿੱਥੇ ਰੇਤਾ ਹੀ ਰੇਤਾ ਹੈ, ਉੱਥੇ ਕੁੱਲੀ ਬਣਾ ਕੇ ਰਹਿੰਦੇ ਆ। ਇੰਨੀ ਤਪਸ਼ ਦੇ ਵਿੱਚ ਘਰ ਤਿਆਰ ਹੋ ਰਿਹਾ। ਦੇਖੋ ਕਿੰਨਾ ਸੋਹਣਾ ਘਰ ਵਾ।
ਡਿਜ਼ਾਈਨ ਤਿਆਰ ਹੋ ਰਿਹਾ ਇਹਦਾ ਪ੍ਰੋਪਰ ਤੌਰ ਤੇ। ਆਪਣੇ ਆਪ ਨੂੰ ਤਿਆਰ ਕਰਕੇ ਰੱਖਣਗੇ ਮੁੜ ਕੇ। 2 ਤੋਂ 3 ਸਾਲ ਇਹ ਚੀਜ਼ ਚੱਲਦੀ ਆ, 2 ਤੋਂ 3 ਸਾਲ। ਜਿਹੜਾ ਕਾਨ੍ਹਾ ਆ ਕਹਿੰਦੇ ਪੰਜਾਬ ਤੋਂ ਹੀ ਆਉਂਦਾ। ਪੰਜਾਬ ਇੱਧਰ ਵੀ ਬਹੁਤ ਮਸ਼ਹੂਰ ਵਾ, ਪੰਜਾਬ ਦੀ ਚੀਜ਼ ਇੱਧਰ ਵੀ ਵਰਤੀ ਜਾਂਦੀ ਆ। ਕਣਕ ਚੌਲ ਤਾਂ ਅਸੀਂ ਪਹਿਲਾਂ ਸੁਣਿਆ ਸੀਗਾ, ਪਰ ਜਿਹੜੀ ਕਾਨ੍ਹੇ ਆ ਜਿਹਨੂੰ ਅਸੀਂ ਕੁਛ ਸਮਝਦੇ ਨਹੀਂ ਹੈਗੇ, ਉਹ ਵੀ ਚੀਜ਼ ਇੱਧਰ ਵਰਤੀ ਜਾਂਦੀ ਆ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਅੰਦਰ ਦਾ ਇੱਕ ਮਾਹੌਲ ਦਿਖਾਵਾਂਗੇ ਕਿ ਕੀ ਮਾਹੌਲ ਵਾ। ਕਿੱਦਾਂ ਪੁੱਤ? ਬੱਚੇ ਖੁਸ਼ ਹੋ ਰਹੇ, ਸਾਡੀ ਵੀਡੀਓ ਬਣ ਰਹੀ ਆ, ਪਰ ਬਹੁਤ ਵਧੀਆ ਮਾਹੌਲ ਵਾ ਸਾਹਮਣੇ ਤੇ ਦੇਖ ਸਕਦੇ ਆ ਤੁਸੀਂ। ਸਕੂਨ ਵਾ। ਛੋਟੇ ਛੋਟੇ ਬੱਚੇ, ਸਾਡੇ ਬੱਚੇ ਤਾਂ ਏਸੀ ਚੋਂ ਬਾਹਰ ਨਹੀਂ ਨਿਕਲਦੇ ਤੇ ਇਹ ਰਾਜਸਥਾਨ ਦੇ ਇੰਨੀ ਗਰਮੀ ਦੇ ਵਿੱਚ ਟੀ-ਸ਼ਰਟਾਂ ਪਾ ਕੇ ਬੈਠੇ ਆ। ਦੇਖੋ ਇੱਕ ਛੋਟਾ ਜਿਹਾ ਬੱਚਾ ਕਿੰਨੇ ਖੁਸ਼ ਵਾ। ਖੁਸ਼ੀ ਤਾਂ ਇਹਨਾਂ ਨੂੰ ਵੀ ਮਿਲਦੀ ਆ। ਘਰ ਕੱਚੇ ਆ ਪਰ ਦਿਲੋਂ ਖੁਸ਼ ਵਾ। ਘਰ ਜ਼ਰੂਰ ਕੱਚੇ ਆ, ਕਾਨ੍ਹਿਆਂ ਦੇ ਘਰ ਵਾ, ਪਰ ਤੁਸੀਂ ਖੁਸ਼ੀ ਦੇਖ ਲਓ ਮਨ 'ਚ ਕਿੰਨੀ ਆ ਕਿ ਸਾਡਾ ਘਰ ਬਣਦਾ ਪਿਆ। ਆਜੋ ਦੋਸਤੋ, ਟਿੱਬਿਆਂ ਦੇ ਵਿੱਚ ਕੰਮ ਕਰਨਾ ਤਾਂ ਬਹੁਤ ਔਖਾ ਆ।
ਔਖਾ ਤਾਂ ਹੈ, ਫਿਰ ਪੇਟ ਕਾ ਢਿੱਡ ਵਾਸਤੇ ਕਰਨਾ ਪੈਂਦਾ ਸਰ।
ਕਰਨਾ ਪੈਂਦਾ, ਵਾਕਈ ਕਰਨਾ ਪੈਂਦਾ। ਆਲੇ ਦੁਆਲੇ ਟਿੱਬੇ ਹੀ ਟਿੱਬੇ ਆ, ਰੇਤਾ ਹੀ ਰੇਤਾ ਆ।
ਹਾਂਜੀ।
ਛੋਟੇ ਛੋਟੇ ਬੱਚੇ ਕਿੱਦਾਂ, ਇਹ ਵੀ ਖੁਸ਼ ਵਾ?
ਹਾਂਜੀ, ਖੁਸ਼ ਹੈ।
ਹੈਂ?
ਖੁਸ਼ ਹੈ।
ਸਾਡੇ ਬੱਚੇ ਤਾਂ ਕਹਿੰਦੇ ਪੰਜਾਬ ਤੋਂ ਬਾਹਰ ਨਹੀਂ ਨਿਕਲਦੇ ਏਸੀਆਂ ਦੇ ਵਿੱਚੋਂ, ਪਰ ਇਹ ਤੁਸੀਂ ਦੇਖ ਲਓ ਛੋਟੇ ਛੋਟੇ ਬੱਚੇ ਆ।
ਜਿੱਦਾਂ ਦਾ ਰਹਿਣ ਸਹਿਣ ਹੁੰਦਾ ਨਾ, ਫਿਰ ਉੱਦਾਂ ਹੀ ਹੋ ਜਾਂਦਾ।
ਬੰਦਾ ਹੋ ਜਾਂਦਾ।
ਹਾਂਜੀ।
ਠੀਕ ਆ। ਇਹਦੀ ਕਿੰਨੀ ਕੁ ਬੁਨਿਆਦ ਕਿੰਨੀ ਕੁ ਆ, ਕਿੰਨਾ ਕੁ ਚਿਰ ਖਰਾਬ ਨਹੀਂ ਹੁੰਦਾ ਇਹ?
5-4 ਸਾਲ ਚੱਲ ਜਾਂਦਾ ਸਰ।
ਚੱਲ ਜਾਂਦਾ ਆ।
ਹਾਂਜੀ।
ਕਿੰਨਾ ਖਰਚਾ ਆ ਜਾਂਦਾ ਟੋਟਲ ਇੱਥੇ?
ਖਰਚਾ ਤਾਂ ਘੱਟ ਹੈਗਾ, ਮਿਹਨਤ ਜ਼ਿਆਦਾ ਹੈਗੀ ਸਰ।
ਮਿਹਨਤ ਜ਼ਿਆਦਾ ਹੈ।
ਹਾਂਜੀ।
ਮਿਹਨਤ ਬਹੁਤ ਜ਼ਿਆਦਾ ਹੈ, ਕੱਲੀ ਕੱਲੀ ਚੀਜ਼ ਬੰਨ੍ਹਣੀ ਪੈਂਦੀ ਹੈ।
ਹਾਂਜੀ, ਇੱਕ ਇੱਕ ਚੀਜ਼ ਬੰਨ੍ਹਣੀ ਪੈਂਦੀ ਹੈ।
ਜੀ ਭਾਜੀ, ਹੁਣ ਸਬਜ਼ੀ ਦੀ ਖੇਤੀ ਕਰਦੇ ਹੋ, ਇਹ ਸਬਜ਼ੀ ਫਿਰ ਕਿੱਥੇ ਕਿੱਥੇ ਜਾਂਦੀ ਆ?
ਸਰ, ਹੁਸ਼ਿਆਰਪੁਰ, ਜਲੰਧਰ।
ਭਾਜੀ, ਹੁਸ਼ਿਆਰਪੁਰ?
ਹਾਂਜੀ।
ਸਾਡੇ ਏਰੀਏ 'ਚ? ਅਸੀਂ ਹੁਸ਼ਿਆਰਪੁਰ ਦੇ ਹਾਂ ਭਾਜੀ।
ਹਾਂ, ਉੱਥੇ ਹੀ ਜਾਂਦੀ ਹੈ ਸਾਡੀ।
ਇਹ ਸਬਜ਼ੀ?
ਹਾਂਜੀ।
ਅੱਛਾ ਜੀ, ਕੀ ਕੀ ਸਮਾਨ ਭੇਜਦੇ ਫਿਰ ਉੱਥੇ?
ਸਬਜ਼ੀ ਜਾਂਦੀ ਹੈ, ਸਾਰੀ ਜਾਂਦੀ ਹੈ, ਟੋਟਲ ਸਬਜ਼ੀ, ਤਰਬੂਜ, ਖਰਬੂਜਾ, ਕਰੇਲਾ, ਘੀਆ, ਪੇਠਾ, ਤਰਾਂ, ਤੋਰੀ, ਟੋਟਲ ਆਈਟਮ ਸਬਜ਼ੀ ਦੇ ਜਿੰਨੇ।
ਭਾਜੀ, ਫਿਰ ਮਤਲਬ ਸਾਡੇ ਪੰਜਾਬੀ ਸਬਜ਼ੀ ਪਸੰਦ ਕਰਦੇ ਤਾਂ ਭੇਜਦੇ ਆ?
ਪਸੰਦ ਵੀ ਕਰਦੇ ਆ, ਫਿਰ ਫਰਕ ਹੁੰਦਾ, ਉੱਥੇ ਲੇਟ ਚੱਲਦੀ ਹੈ, ਠੰਡਾ ਇਲਾਕਾ ਹੁੰਦਾ, ਤਾਂ ਕਰਕੇ ਮਹੀਨਾ ਪਹਿਲਾਂ ਚੱਲਦੀ ਹੈ ਸਾਡੀ, ਗਰਮ ਇਲਾਕਾ।
ਇਹ ਮਹੀਨਾ ਪਹਿਲਾਂ ਆ ਜਾਂਦੀ ਆ, ਤਾਂ ਕਰਕੇ ਵੀ ਤੁਸੀਂ ਉੱਧਰ ਭੇਜਦੇ ਆ।
ਹਾਂਜੀ, ਹਾਂਜੀ।
ਤੇ ਸਪਰੇਅ ਵਗੈਰਾ ਉੱਧਰ ਵਾਂਗ ਹੀ ਹੁੰਦੀ ਜਾਂ ਘੱਟ ਹੁੰਦੀ ਆ ਇੱਥੇ?
ਸਪਰੇਅ ਇੱਥੇ ਘੱਟ ਹੁੰਦੀ ਹੈ, ਇੱਥੇ ਮੌਸਮ ਗਰਮ ਹੁੰਦਾ, ਤਾਂ ਕਰਕੇ ਸਪਰੇਅ ਘੱਟ ਪਾਣੀ ਪੈਂਦੀ ਹੈ। ਉੱਧਰ ਠੰਡਾ ਮੌਸਮ ਹੁੰਦਾ, ਬਿਮਾਰੀ ਜ਼ਿਆਦਾ ਆਉਂਦੀ ਹੈ।
ਅੱਛਾ।
ਇੱਥੇ ਬਿਮਾਰੀ ਘੱਟ ਆਉਂਦੀ ਹੈ।
ਅੱਛਾ, ਤੇ ਬਿਮਾਰੀ ਘੱਟ ਵਾ। ਮਤਲਬ ਤੁਸੀਂ ਸ਼ੌਂਕ ਨਾਲ ਕੰਮ ਕਰਦੇ ਆ ਸਬਜ਼ੀ ਦਾ।
ਹਾਂਜੀ, ਹਾਂਜੀ।
ਤੇ ਸਾਰੇ ਕਿੰਨੇ ਕਿੱਲੇ ਖੇਤੀ ਹੈ ਜਿਹੜੀ ਬੀਜੀ ਹੋਈ ਹੈ ਕਿ ਟਿੱਬਿਆਂ 'ਚ?
ਇੱਥੇ 20-25 ਕਿੱਲੇ ਹੈਗੇ ਜੀ।
20-25 ਕਿੱਲੇ ਦੋਸਤੋ ਇਹ ਸਬਜ਼ੀ ਦੇ ਆ।
ਤਰ੍ਹਾਂ ਤਰ੍ਹਾਂ ਦੀ ਸਬਜ਼ੀ, ਸ਼ਾਇਦ ਇਹ ਸਾਹਮਣੇ ਘੀਆ ਲੱਗੀ ਹੋਈ ਆ। ਸਾਡੀ ਸਬਜ਼ੀ ਪੰਜਾਬ ਦੇ ਵਿੱਚ ਇੱਥੇ ਜਾਂਦੀ ਹੈ, ਇੱਥੋਂ ਸਬਜ਼ੀ ਪੰਜਾਬ ਦੇ ਵਿੱਚ। ਹੁਸ਼ਿਆਰਪੁਰ 'ਚ ਸਬਜ਼ੀ ਤੁਸੀਂ ਖਾਂਦੇ ਹੋ, ਜੇ ਮੇਰੇ ਦੋਸਤ ਹੁਸ਼ਿਆਰਪੁਰ ਤੋਂ ਦੇਖ ਰਹੇ ਆ ਮੈਨੂੰ, ਇਹ ਸਬਜ਼ੀ ਇੱਥੋਂ ਜਾਂਦੀ ਆ, ਤੁਸੀਂ ਖਾਂਦੇ ਆ। ਜੇ ਲੋੜ ਕਿਉਂ ਪੈ ਗਈ ਰਾਜਸਥਾਨ ਦੀ ਸਬਜ਼ੀ ਦੀ? ਕਿਉਂਕਿ ਉੱਥੇ ਸਪਰੇਆਂ ਜ਼ਿਆਦੀਆਂ ਹੋਣ ਲੱਗ ਪਈਆਂ, ਇੱਥੇ ਸਪਰੇਅ ਘੱਟ ਹੁੰਦੀ ਆ। ਦੂਸਰੀ ਗੱਲ, ਉੱਥੇ ਲੋਕੀ ਸਫੈਦਾ ਜ਼ਿਆਦਾ ਲਾਉਂਦੇ ਆ ਤੇ ਇੱਥੇ ਸਫੈਦਾ ਨਹੀਂ ਲੱਗਦਾ। ਲੋਕੀ ਸ਼ੌਂਕ ਨਾਲ ਕੰਮ ਕਰਦੇ ਆ ਤੇ ਉੱਧਰ ਭੇਜਦੇ। ਸਾਡੇ ਲੋਕ ਇਹੀ ਕੰਮ ਕਰਨ ਲੱਗ ਜਾਣ ਤੇ ਸਾਨੂੰ ਬਾਹਰਲੀ ਸਬਜ਼ੀ ਖਾਣ ਦੀ ਲੋੜ ਨਾ ਪਵੇ। ਦੋਸਤੋ, ਸਾਹਮਣੇ ਖੇਤ ਵਾ ਜਿਹੜੇ, ਇਹ ਸਾਰੇ ਸਬਜ਼ੀ ਦੇ ਆ। ਸਬਜ਼ੀ ਕਿਉਂ ਹੁੰਦੀ ਹੈ? ਕਿਉਂਕਿ 60-60 ਫੁੱਟ ਤੇ ਪਾਣੀ ਆ ਇੱਥੇ, ਸਾਰਾ ਹੀ ਪਾਣੀ 60 ਫੁੱਟ ਤੇ ਆ ਕਿ ਖੇਤਾਂ ਨੂੰ ਪਾਣੀ ਲੱਗ ਜਾਂਦਾ ਆ। ਲੋਕੀ ਕਹਿੰਦੇ ਆ ਕਿ ਰਾਜਸਥਾਨ ਦੇ ਵਿੱਚ ਪਾਣੀ ਦੀ ਬਹੁਤ ਪ੍ਰੋਬਲਮ ਆ। ਇਹ ਸਾਹਮਣੇ ਘੀਆ ਲੱਗੀ ਹੋਈ ਆ, ਛੋਟੀਆਂ ਛੋਟੀਆਂ ਬੇਲਾਂ ਆ।
बूंद बूंद सिंचाई है पाइप।
ਇਹ ਕਦੋਂ ਕਦੋਂ ਤੱਕ ਚੱਲੂਗੀ ਭਾਜੀ ਇੱਦਾਂ ਫਿਰ?
अब जियां वो महीनो एक छोड़ के जियां आगे आसी नहीं चल जी, नौवें महीना में, लास्ट में जियां 10वें में।
ਅੱਛਾ ਜੀ। ਉਹ ਪਰਲੇ ਪਾਸੇ ਕਪਾਹ ਦੀ ਖੇਤੀ ਹੋ ਰਹੀ?
हाँ, परले पास कपास की खेती है।
ਠੀਕ ਆ ਭਾਜੀ। ਭਾਜੀ, ਤੁਹਾਡਾ ਸ਼ੁਕਰੀਆ, ਤੁਸੀਂ ਸਾਨੂੰ ਟਾਈਮ ਦਿੱਤਾ ਆਪਣਾ ਕੀਮਤੀ ਸਮੇਂ, ਟਿੱਬਿਆਂ ਦੇ ਵਿੱਚ ਆਪਣੇ ਘਰ ਦਿਖਾਏ। ਦੋਸਤੋ, ਇਹਨਾਂ ਦੇ ਘਰ ਵਾ, ਇਹ ਇੱਥੇ ਦੇ ਮਾਲਕ ਵਾ।